ਕਰਤਾਰ ਸਿੰਘ ਸਰਾਭੇ ਨੇ ਆਪਦੀ ਇੱਕ ਕਵਿਤਾ 'ਚ ਲਿਖਿਆ ਵੀ ਜੇਲ੍ਹ ਸਾਡੇ ਕਾਲਜ ਨੇ, ਇਹ ਪਰਚੇ ਸਾਡੇ ਮੈਡਲ ਨੇ। ਜਿੰਨੇ ਲੱਗਦੇ ਜਾਣਗੇ, ਓਨੀ ਸ਼ਖਸੀਅਤ ਤੁਹਾਡੀ ਉੱਭਰਦੀ ਜਾਵੇਗੀ। ਤਾਂ ਇਹ ਮੈਡਲ ਜਿਹੜੇ ਨੇ, ਇਹ ਬੜੀ ਲੰਮੀ ਮਿਹਨਤ ਕਰਕੇ ਮਿਲਦੇ ਨੇ ਤੇ ਕਪੂਰਥਲੇ ਵਾਲਿਆਂ ਨੇ ਜਿੰਨੀ ਕੁ ਮਿਹਨਤ ਕੀਤੀ, ਓਨੇ ਮੈਡਲ ਮਿਲ ਗਏ।
ਤੇ ਡਿਪਟੀ ਸਾਹਿਬ, ਤੁਸੀਂ ਜਿਹੜੇ ਪਾਣੀ ਕਢਾਉਣ ਵਾਲੇ ਸੀ ਤੇ ਜਿਹੜੇ ਡੋਬਣ ਵਾਲੇ ਸੀਗੇ, ਉਹਨਾਂ ਦੇ ਤੁਸੀਂ ਪਰਚੇ ਨਹੀਂ ਕੀਤੇ। ਉਹਨਾਂ ਨੂੰ ਸੱਦੇ, ਉਹਨਾਂ ਦੇ ਬਰਾਬਰ ਪਰਚਾ ਕਰੋ। ਕਰੋਗੇ ਤਾਂ ਖਹਿੜਾ ਛੁੱਟੂਗਾ, ਨਹੀਂ ਤਾਂ ਨਹੀਂ ਛੁੱਟਣਾ। ਡਿਪਟੀ ਸਾਹਿਬ, ਤੁਹਾਨੂੰ ਸ਼ਾਇਦ ਨਹੀਂ ਪਤਾ, ਤੁਹਾਡੀ ਉਮਰ ਵੀ ਮੈਂ ਦੇਖ ਲਈ, 35-36 ਸਾਲ ਦੇ ਹੋ ਤੁਸੀਂ। ਇਹ ਤੁਸੀਂ ਡੂਮਣਾ ਛੇੜ ਲਿਆ, ਡੂਮਣਾ। ਇਹ ਜਿਹੜੀ ਸੰਯੁਕਤ ਕਿਸਾਨ ਮੋਰਚਾ, ਇਹ ਇੱਕ ਮੈਨੂੰ ਕੋਈ ਝਿਜਕ ਨਹੀਂ ਹੈ, ਪੈਰਲਲ ਸਰਕਾਰ ਆ ਸੈਂਟਰ ਦੇ ਬਰਾਬਰ ਆ। ਛੋਟੀਆਂ ਮੋਟੀਆਂ ਸਰਕਾਰਾਂ ਅਸੀਂ ਨਹੀਂ ਕੋਈ ਜਾਣ, ਨੌਕਰੀਆਂ ਜਾਂਦੀਆਂ, ਪਰੇ ਹੋ ਕੇ ਬਹਿ ਜਾਓ। ਅਸੀਂ ਸਮਝੌਤਾ ਵੀ ਕਰਾਵਾਂਗੇ, ਤੁਹਾਨੂੰ ਨੌਕਰੀ ਤੋਂ ਲਾਹੁਣਗੇ, ਵਾਅਦਾ ਕਰਦੇ ਆ ਤੁਹਾਡੀਆਂ ਨੌਕਰੀਆਂ ਵੀ ਦਵਾਵਾਂਗੇ ਪਾਵਰ ਤੋਂ। ਇਹਨਾਂ ਤੋਂ ਨਾ ਡਰੋ। ਇਸ ਤਰ੍ਹਾਂ ਡੇਢ ਸਾਲ, ਸਾਲ ਰਹਿ ਗਿਆ, ਫੋਟੋ ਇਹਨਾਂ ਨੇ ਬਹੁਤ ਮੰਦੇ ਕੰਮ ਕਰਵਾਉਣੇ ਆ, ਬਹੁਤ ਜ਼ਿਆਦੇ। ਬਚ ਜਾਓ, ਤੁਸੀਂ ਵੀ ਕਿਸਾਨਾਂ ਦੇ ਪੁੱਤਰ ਹੋ, ਮਜ਼ਦੂਰਾਂ ਦੇ ਪੁੱਤਰ ਹੋ, ਇਹਨਾਂ ਦੇ ਨਾਲ ਖੜੋ। ਉਹ ਬੀਬੀਆਂ ਭੈਣਾਂ ਬੈਠੀਆਂ, ਸ਼ਰਮ ਕਰੋ, ਸ਼ਰਮ ਕਰੋ, ਸਾਨੂੰ ਸ਼ਰਮ ਆਉਂਦੀ ਆ। ਡਿਪਟੀ, ਤੈਨੂੰ ਸ਼ਰਮ ਨਹੀਂ ਆਉਂਦੀ ਆ ਸਾਡੀਆਂ ਬੀਬੀਆਂ ਬੈਠੀਆਂ।
ਗੱਲ ਕੋਹੜ ਕਿਰਲੀ ਵਾਲੀ ਗੱਲ ਹੋ ਗਈ, ਨਾ ਨਿਗਲੀ ਜਾਵੇ, ਨਾ ਥੱਲੋਂ ਸੁੱਟੀ ਜਾਵੇ। ਜਿੰਨਾ ਚਿਰ ਕੇਸ ਰੱਦ ਨਹੀਂ ਹੁੰਦੇ ਜਾਂ ਬਰਾਬਰ ਨਹੀਂ ਬਣਦੇ, ਖਹਿੜਾ ਅਸੀਂ ਨਹੀਂ ਛੱਡਣਾ, ਪੰਗਾ ਤੁਸੀਂ ਲਿਆ।
ਵੀ ਕਿਸ ਤਰ੍ਹਾਂ ਦੀ ਮਦਦ ਹੋ ਰਹੀ ਆ? ਉਹ ਕਹਿੰਦਾ ਜੀ ਮਦਦ ਸਾਡੀ ਇਹ ਹੁੰਦੀ ਆ, ਝਾੜੂ ਵਾਲਿਆਂ ਦੇ ਤਿੰਨ ਚਾਰ ਆ ਜਿਹੜਾ ਤੁਹਾਡਾ ਮੰਦੀ ਆ, ਇਹਦੇ ਵਰਗੇ ਲੀਡਰ ਆਏ, ਉਹਨਾਂ ਨੇ ਪੈਕਟਾਂ ਦੇ ਵੱਡੇ ਪੈਕਟ ਬਿਸਕੁਟਾਂ ਦੇ ਆਏਂ ਮੂਹਰੇ ਰੱਖ ਕੇ ਆਏਂ ਹੱਥ 'ਚ ਇੱਕ ਫੜਾਉਂਦੇ ਆ, ਫੋਟੋ ਕਰਕੇ ਉਹ ਬਿਸਕੁਟਾਂ ਦੇ ਪੈਕਟ ਵੀ ਚੱਕ ਕੇ ਲੈ ਗਏ। ਜਿਉਂਦਾ ਨਹੀਂ ਉਹ ਜਿਹੜਾ ਜਿਹੜਾ ਚੁੱਪ ਏ, ਦੇਖੋ ਕਿਹੜਾ ਕਿਹੜਾ ਚੁੱਪ ਏ।
ਦੋਨੇ ਪਾਸੇ ਸਰ ਬਾਟੇ ਆ ਬਰਾਬਰ, ਦੋਨੇ ਪਾਸੇ ਅੰਦਰ ਹੋਣੇ ਚਾਹੀਦੇ ਸੀ ਬੰਦੇ। ਸਾਡੇ ਬੰਦੇ ਪਹਿਲੀ ਰਾਤ ਨੂੰ ਚੱਕ ਕੇ ਥਾਣੇ 'ਚ ਲਿਆ ਕੇ ਬੰਦ।